ਜਿਹੜੀਆਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਹੈਗੀਆਂ ਆ ਕੋਲੀਆਂ ਚਾਰ ਸੌ ਅਠਾਰਾਂ ਦੀਆਂ। ਪਿੱਛੇ ਦੋ ਮਹੀਨੇ ਪਹਿਲਾਂ ਜਿਹੜਾ ਹੜ੍ਹ ਆਇਆ ਸੀਗਾ, ਉਸ ਪਾਣੀ ਦੇ ਨਾਲ ਦਰਿਆ ਦੇ ਬਿਲਕੁਲ ਨਜ਼ਦੀਕ ਪਿੰਡ ਆ, ਸਾਰਿਆਂ ਨਾਲੋਂ ਜ਼ਿਆਦਾ ਇਸ ਪਿੰਡ ਦੇ ਵਿੱਚ ਪਾਣੀ ਆਇਆ ਸੀਗਾ ਤੇ ਪਿੰਡ ਵਾਸੀਆਂ ਵੱਲੋਂ ਇੱਕ ਰੋਸ ਪਾਇਆ ਗਿਆ ਕਿ ਸਾਡੇ ਪਿੰਡ ਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ ਆ, ਸਿਰਫ ਸਰਵਾ ਕਰਕੇ ਦ- ਅ, ਫਾਰਮ ਭਰ ਕੇ ਲੈ ਗਏ ਆ, ਦੇਖਣ ਕੋਈ ਨਹੀਂ ਆਇਆ ਆ। ਪਰ ਸਿਰਫ ਪਿੰਡ ਦੇ ਵਿੱਚ ਸਿਰਫ ਇੱਕ ਬੰਦੇ ਨੂੰ ਪੈਸੇ ਪਏ ਆ, ਉਹ ਵੀ ਸ਼ੈੱਡ ਦੇ, ਪਰ ਹੋਰ ਕਿਸੇ ਦੇ ਨਹੀਂ ਪਏ ਆ। ਉੱਥੇ ਹੀ ਪਿੰਡ ਦੇ ਆਪਸ ਵਿੱਚ ਲਾਗਤ ਨੂੰ ਲੈ ਕੇ ਇਸ ਪਿੰਡ ਨੂੰ ਕੋਈ ਵੀ ਪੈਸਾ ਨਹੀਂ ਪਾਇਆ। ਹਾਲੇ ਤੱਕ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਾਰਿਆਂ ਨਾਲੋਂ ਜ਼ਿਆਦਾ ਲੋੜ ਆ, ਲੋਕਾਂ ਦੇ ਮਕਾਨ ਢੱਠੇ ਪਏ ਆ ਤੇ ਝੁੱਗੀਆਂ ਵਿੱਚ ਰਹਿੰਦੇ ਪਏ ਆ। ਪਰ ਇਸ ਪਿੰਡ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਵੀਡੀਓ ਵੀ ਸ਼ੇਅਰ ਕੀਤੀ ਜਾਵੇ, ਜਿਹੜੀ ਇਹ ਮੰਤਰੀਆਂ ਤੱਕ ਪਹੁੰਚੀ ਜਾਵੇ, ਜਿਹੜੇ ਆ ਕੇ ਲੋਕਾਂ ਨੂੰ ਦਿਲਾਸਾ ਦਿੰਦੇ ਆ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਆ, ਉਹ ਆਪ ਦੇਖ ਸਕਣ। ਤੇ ਆਪ ਬੰਦੇ ਆਪ ਮੁਹਾਰੇ ਗੱਲ ਸੁਣ ਲਓ ਤੇ ਕੀ ਕਹਿ ਰਿਹਾ ਜਿਹੜਾ ਹਾਂਜੀ ਇਸ ਤੰਬੂ ਵਿੱਚ ਰਹਿ ਰਿਹਾ। ਹਾਂਜੀ, ਕੀ ਨਾਂ ਹੈਗਾ ਤੁਹਾਡਾ?
ਸਰਬਨ ਸਿੰਘ।
ਇੱਥੇ ਆਇਆ ਕੋਈ ਖਬਰ ਲੈਣੀ ਲੈਣ, ਸਾਰ ਕੋਈ ਲੈਣ ਆਇਆ?
ਨਹੀਂ।
ਕੋਈ ਮੁਆਵਜ਼ਾ ਮਿਲਿਆ?
ਨਹੀਂ।
ਇੱਥੇ ਕੱਲ੍ਹ ਨੇ ਮਕਾਨ ਸਹੀ ਨਹੀਂ?
ਇਹ ਢੱਠ ਗਏ ਜੀ।
ਅੱਛਾ, ਮਕਾਨ ਢੱਠ ਗਏ ਆ।
ਹਾਂਜੀ।
ਤੇ ਰੋਟੀ ਵੀ ਇੱਥੇ ਬਣਾਉਂਦੇ?
ਹਾਂਜੀ।
ਅੱਛਾ, ਇੱਥੇ ਹੀ ਬਾਹਰ ਹਨਾ, ਜੇ ਮੀਂਹ ਆ ਜਾਏ ਫਿਰ ਅੰਦਰ, ਨਹੀਂ ਤੇ ਆਪ ਬਾਹਰ ਰੋਟੀ ਹੈ।
ਮੈਂ ਤਾਂ ਮੁੰਡਾ ਜੀ।
ਅੱਛਾ।
ਗੈਪ ਖਤਮ ਹੋ ਗਈ।
ਇਹ ਦੇਖੋ, ਇਹ ਦੋ ਹਜ਼ਾਰ ਤੇਈ ਦਾ ਮਕਾਨ ਡਿੱਗਿਆ ਹੋਇਆ।
ਆ ਹੁਣ ਕਿਤੇ ਸਾਫ ਇਹਨਾਂ ਨੇ ਅੰਦਰ ਇੱਥੇ ਨਹੀਂ ਨਹੀਂ ਚੀਕੜੀ ਜੰਮੀ।
ਆਹ ਦੇਖੋ, ਇਹਦੇ ਵਿੱਚ ਅਸੀਂ ਸੌਂਦੇ ਪੈਂਦੇ ਸੀ ਦਸ। ਚੁੱਪ ਕੀਤੀ ਰਹਿ। ਆਹ ਦੇਖੋ ਇਹਦੇ ਆਹ ਦੇਖੋ ਛੱਤ ਦੀ।
ਹਾਂਜੀ, ਇਹ ਕਦੋਂ ਜਦੋਂ ਹੈ ਹੁਣ ਇਹ ਪਾਣੀ ਆਇਆ ਸੀ ਤਾਂ?
ਹਾਂਜੀ।
ਮਕਾਨ ਢੱਠ, ਇੱਥੇ ਇੱਥੇ ਪਾਣੀ ਆ ਗਿਆ ਅੰਦਰ?
ਕਾਫੀ ਪਾਣੀ ਸੀ ਇਹਨਾਂ ਨਾਲ।
ਅੱਛਾ ਜੀ।
ਹਾਂਜੀ, ਬਹੁਤ ਪਾਣੀ ਸੀ ਦੋ ਕਮਰਿਆਂ ਦੇ ਵਿੱਚ, ਪੂਰੇ ਪ- ਕਮਰਿਆਂ ਦੇ ਵਿੱਚ, ਵਿਹੜੇ 'ਚ ਸੀਗਾ। ਅਗਨ ਬੋਰਡ ਚੱਲਦੇ ਸੀ, ਬੇੜੀਆਂ ਚੱਲਦੀਆਂ ਸੀਗੀਆਂ। ਤਾਂ ਅਸੀਂ ਉੱਥੇ ਚਾਰ ਦਿਨ ਅਸੀਂ ਬਾਹਰ ਕੱਟ ਕੇ ਆਏ ਹਾਂ। ਡੇਢ ਮਹੀਨਾ, ਦੋ ਮਹੀਨੇ ਪਾਣੀ ਰਿਹਾ ਵਾ। ਬਹੁਤ ਤਕਲੀਫ ਵਿੱਚ ਸੀ ਅਸੀਂ। ਤਾਂ ਅਸੀਂ ਘਰ ਛੱਡ ਕੇ ਇੱਧਰ ਸਮਾਨ ਚਲ ਗਏ ਸੀਗੇ।
ਸਾਡੇ ਬਿਸਤਰੇ ਖਰਾਬ ਹੋ ਗਏ, ਸਾਡੇ ਸਾਰਾ ਸਮਾਨ ਖਰਾਬ ਹੋ ਗਿਆ, ਸਾਡੀਆਂ ਛੱਤਾਂ ਵੀ ਪਾੜ ਗਈਆਂ, ਚੋਣ ਡੈ ਪਈਆਂ, ਅੰਦਰ ਵੀ ਕੰਧਾਂ ਵੀ ਪਾੜ ਗਈਆਂ। ਸਾਰਾ ਹੀ ਬਹੁਤ ਤਕਲੀਫ ਵਿੱਚ ਸੀ। ਕੀ ਕਰਦੇ ਅਸੀਂ, ਮਾੜਾ ਮੋਟਾ ਆਣ ਕੇ ਸਵਾਰਿਆ। ਬਹੁਤ ਜ਼ਿਆਦਾ ਡੈਮ ਦਾ ਪਾਣੀ ਵੀ ਸੀਗਾ, ਚੱਕੀ ਦਾ ਪਾਣੀ ਵੀ ਜੰਮਿਆ ਸੀ ਅੰਦਰ। ਅਸੀਂ ਬੜੀ ਤਕਲੀਫ ਕੱਟੀ ਆ ਇਸ ਘਰ ਦੇ ਵਿੱਚ ਆਣ ਕੇ। ਬਹੁਤ ਚਿੱਕੜ ਸੀ, ਬਹੁਤ ਮੀਂਹ ਪੈਂਦਾ ਸੀਗਾ, ਬਹੁਤ ਤਕਲੀਫ ਵਿੱਚ ਰਹੇ ਹਾਂ। ਇੱਕ ਵਜੇ ਅਸੀਂ ਰਾਤ ਉੱਠ ਕੇ ਗਏ ਇੱਥੋਂ, ਜਦੋਂ ਅਨਾਊਂਸਮੈਂਟ ਕੀਤੀ ਪੁਲਿਸ ਨੇ। ਫਿਰ ਅਸੀਂ ਜਾ ਕੇ ਗੁਰਦੁਆਰੇ ਚਾਰ ਰਾਤਾਂ ਕੱਟ ਕੇ ਆਏ। ਅਸੀਂ ਡੇਢ ਦੋ ਮਹੀਨਾ ਪਾਣੀ ਰਿਹਾ ਵਾ। ਬੜੀ ਤਕਲੀਫ, ਬੱਚੇ ਰਾਤ ਇੱਕ ਵਜੇ ਠਾਲ ਕੇ ਗਏ। ਬੜੀ ਅਸੀਂ ਰਾਤ ਬੇਆਰਾਮੀ।
ਤੇ ਕੋਈ ਆਇਆ ਇੱਥੇ ਵੀ ਤੁਹਾਡੇ ਘਰ?
ਹਾਂਜੀ।
ਤੇ ਪਰ ਮਿਲਿਆ ਮੁਆਵਜ਼ਾ, ਮਿਲਿਆ ਕੁਛ?
ਕੁਛ ਨਹੀਂ ਮਿਲਿਆ।
ਹੂੰ ਕਿਉਂ, ਕੀ ਕਹਿ
ਕੁਛ ਵੀ ਨਹੀਂ। ਵੀਡੀਓ ਸਾਰਿਆਂ ਨੇ ਕੀਤੀ ਆ, ਸਾਡੀਆਂ ਫੋਟੋਆਂ ਖੁਦ ਹੋਈਆਂ ਵਾ, ਪਰ ਕੁਛ ਨਹੀਂ ਦਿੱਤਾ ਕਿਸੇ ਨੇ। ਵਿੱਚ ਜਿਹੜੇ ਬੰਦੇ।
ਨੁਕਸਾਨ ਸਾਰਾ ਨੁ- ਅਹ ਨੁਕਸਾਨ ਜਿੰਨਾ ਸਾਰਾ ਦੱਸਿਆ ਤੁਸੀਂ।
ਹਾਂਜੀ ਹਾਂਜੀ, ਬਿਸਤਰੇ ਤੱਕ ਸਾਰਾ ਮੰਜਾ ਪੀੜਾ ਸਭ ਕੁਛ ਐਨ ਹੋ ਗਿਆ, ਤਈ ਮੈਂ ਗੱਦਿਆਂ ਤੱਕ ਖਰਾਬ ਹੋ ਗਿਆ ਅਤੇ ਕੁਛ ਨਹੀਂ ਸਾਨੂੰ ਜਿਹੜਾ ਕੋਈ ਉੱਪਰੋਂ ਕੱਪੜਾ ਮੋ ਮਾੜਾ ਮੋਟਾ ਮਿਲਿਆ ਸੀ, ਉਹ ਇਸ ਥੱਲੇ ਵਿਛਾ ਕੇ ਸੁੱਤੇ। ਬਹੁਤ ਹਾਲਤ ਮੰਦੀ ਰਹੀ। ਸਾਡਾ ਮੰਜੇ ਪੀੜੇ ਬਿਸਤਰੇ ਭਿੱਜ ਗਏ, ਬਿਸ ਪੇਟੀਆਂ 'ਚ ਪਾਣੀ ਪੈ ਗਿਆ।
ਚਲੋ ਠੀਕ।
ਇਹਨਾਂ ਨਾਲ ਪਾਣੀ ਚੜ੍ਹ ਗਿਆ ਸੀਗਾ। ਦੁਬਾਰਾ ਆਣ ਕੇ ਅੰਦਰ ਧੋਤੇ ਅਸੀਂ। ਬਹੁਤ ਤਕਲੀਫ ਆਈ ਕੱਟੀ ਆ। ਮੈਂ ਵਿਧਵਾ ਔਰਤ ਵਾਂ, ਦਸ ਸਾਲ ਹੋ ਗਏ ਮੇਰੇ ਘਰ ਵਾਲੇ ਮੁੱਕੇ ਨੂੰ। ਮੈਂ ਬੱਚਿਆਂ ਦੇ ਸਿਰ 'ਤੇ ਜ਼ਿੰਦਗੀ ਕੱਢੀ, ਬੱਚੇ ਵੀ ਛੋਟੀ ਛੋਟੀ ਉਮਰ ਦੇ ਵਿੱਚ ਸੀ,
ਨਾ ਤੁਹਾਡਾ
ਤੋਸ਼ੀ।
ਨਹੀਂ ਕਮਾਈ ਕਰਦੇ ਸੀ।
ਕਿਹੜਾ ਪਿੰਡ ਹੈਗਾ?
ਪਿੰਡ ਪਿੰਡ ਹੈਗਾ ਸਾਡਾ ਚਾਰ ਸੌ ਅਠਾਰਾਂ।
ਫਿਰ ਮੈਂ ਬੜੇ ਔਖੇ ਹੋ ਕੇ ਬੱਚੇ ਪਾਲੇ ਸਾਰੇ।
ਹਾਂਜੀ, ਕਾਹਦੇ ਵਾਸਤੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਸਾਰੇ ਜਣੇ?
ਅਸੀਂ ਭਾਜੀ ਪਾਣੀ ਸਾਡੇ ਬਹੁਤ ਜ਼ਿਆਦਾ ਪਾਣੀ ਘਰਾਂ ਦੇ ਵਿੱਚ ਆਇਆ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਇੱਥੇ।
ਹੂੰ ਹੂੰ
ਮਹੀਨਾ ਭਰ ਸਾਡੇ ਘਰਾਂ ਦੇ ਵਿੱਚ ਇੰਨਾ ਪਾਣੀ ਆ ਨਾ, ਅਜੇ ਤੱਕ ਵੀ ਸਾਡੀਆਂ ਹਾਲਾਤਾਂ ਬਹੁਤ ਜ਼ਿਆਦੀਆਂ ਮਾੜੀਆਂ ਨੇ।
ਹੂੰ
ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਜੇ ਸਾਡੀਆਂ ਫਾਈਲਾਂ ਭਰੀਆਂ ਨਾ ਤੇ ਸਾਡੀਆਂ ਫਾਈਲਾਂ ਅਜੇ ਤੱਕ ਪਾਸ ਨਹੀਂ ਹੋਈਆਂ।
ਹੂੰ ਹੂੰ
ਹਾਂਜੀ, ਫਿਰ ਇਹ ਤੋਂ ਬਾਅਦ ਕਿਸੇ ਨੇ ਨਾ ਜੇ ਪੈਸੇ ਵੀ ਆਉਂਦੇ, ਕੋਈ ਵਿਧਵਾ ਨੂੰ ਵੀ ਆਉਂਦੇ, ਉਹ ਵੀ ਨਹੀਂ ਦਵਾਉਂਦੇ ਸਾਨੂੰ ਪੈਸਾ। ਕਹਿੰਦੇ ਤੁਹਾਡੇ ਬੱਚੇ ਵੀ ਕਮਾਈ ਕਰਦੇ ਆ, ਤੁਹਾਨੂੰ ਕੋਈ ਪੈਸਾ ਨਹੀਂ ਦਵਾਉਣਾ।
ਹੂੰ
ਹੈਂ, ਇਹ ਵੀ ਸਾਡੇ ਪਿੰਡ ਦੇ ਵਿੱਚ ਜੋ ਵੀ ਕਰ ਸਕਦੇ ਪਿੰਡ ਦੇ ਕਰ ਸਕਦੇ, ਬਾਹਰ ਦੇ ਨੇ ਥੋੜ੍ਹਾ ਸਾਡੀ ਸੁਣਾਈ ਕਰਨੀ ਆਣ ਕੇ। ਹਾਂਜੀ,
ਜਿਹੜੇ ਨਾ ਕਰਦੇ ਉਹ ਕੌਣ? ਉਹ ਬੰਦੇ ਕਿੱਥੋਂ ਦੇ ਆ?
ਉਹ ਵੀ ਭਾਜੀ ਪਿੰਡ ਦੇ ਹੀ ਆ ਵਿੱਚੋਂ, ਪਿੰਡ ਚੋਂ ਹੀ ਆ ਸਾਡੇ ਚੋਂ ਜਾਂਦੇ ਆ ਵੀ ਕੋਈ ਕਹਿੰਦੇ ਵੀ ਨਹੀਂ ਜੀ ਇਹਨਾਂ ਦੀਆਂ ਫਾਈਲਾਂ ਨਹੀਂ ਜਮ੍ਹਾਂ ਕਰਨੀ।
ਹੂੰ ਉਹ ਕਿਉਂ ਕਹਿੰਦੇ ਆ?
ਉਹ ਕਹਿੰਦੇ ਇੱਥੇ ਕੋਈ ਨੁਕਸਾਨ ਨਹੀਂ ਹੋਇਆ।
ਤੇ ਜਦੋਂ ਇਹਦੇ ਪਾਣੀ ਆਇਆ, ਇੱਥੋਂ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਉਹ ਫਿਰ ਝੂਠ ਸੀਗੀ?
ਉਹ ਸੱਚ ਹੀ, ਉਹ ਸੱਚ ਹੀ।
ਉਹ ਸੱਚ ਸੀਗੀ?
ਉਸ ਟਾਈਮ ਅਸੀਂ ਇੱਕ ਵਜੇ ਰਾਤ ਦੇ ਇੱਥੋਂ ਨਿਕਲੇ, ਜਾ ਕੇ ਅਸੀਂ ਮੰਝਪੁਰ ਗੁਰਦੁਆਰੇ ਦੇ ਵਿੱਚ ਰਾਤ ਰਹੇ ਹਾਂ।
ਹੁਣ ਤੁਸੀਂ
ਹੈਂ, ਇਹਨਾਂ ਨੇ ਪਾਣੀ ਦੇ ਵਿੱਚੋਂ ਲੰਘ ਕੇ ਅਸੀਂ ਗਏ ਹਾਂ। ਅਜੇ ਤੱਕ ਵੀ ਸਾਡੇ ਘਰ ਦੇ ਵਿੱਚ ਜਾਣਗੇ ਨਾ, ਜਿਸ ਮੈਂ ਜਿਹੜੇ ਆਪਣੀ ਡਈ ਦੀਆਂ ਲੋ- ਕਰਨ, ਮੇਰੇ ਘਰ ਅਜੇ ਵੀ ਹਾਲਾਤ ਇੰਨੀ ਕੁ ਮਾੜੀ ਆ ਨਾ ਜਿਹੜੀ ਦੇਖੀ ਨਹੀਂ ਜਾਂਦੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹੋ ਕਹਿੰਦੇ ਆ ਵੀ ਸਭ ਨੂੰ ਥੋੜ੍ਹਾ ਥੋੜ੍ਹਾ ਮਾਮਲਾ ਮਿਲ ਜਾਵੇ।
ਠੀਕ।
ਸਰਕਾਰ ਗਾੜੀ ਇਹੋ ਮਿਹਨਤ ਕਰਨੇ ਵੀ ਸਾਨੂੰ ਵੀ ਥੋੜ੍ਹਾ ਥੋੜ੍ਹਾ ਸਾਡਾ ਵੀ ਘਰ ਦਾ, ਅਸੀਂ ਵੀ ਆਪਣੇ ਘਰ ਨੂੰ ਥੋੜ੍ਹਾ ਜਿਹਾ ਸਵਾ ਆਪਣਾ ਆਪ ਵੀ ਬਣਾ ਲਈਏ। ਇੰਨੀਆਂ ਕੁ ਹਾਲਾਤਾਂ ਨੇ, ਤਰੇੜਾਂ ਵੀ ਆ ਗਈਆਂ ਨੇ, ਆਪਣੇ ਬਾਥਰੂਮ ਵੀ ਸਾਡੇ ਜਿਹੜੇ ਉਹ ਵੀ ਬਹਿ ਗਏ ਨੇ।
ਤੇ ਜਿਹਦੇ ਇੱਕ ਪੈਸੇ ਪਏ ਇੱਕ ਬੰਦੇ ਦੇ, ਉਹਦੇ ਘਰ ਕਿੱਦਾਂ ਦਾ?
ਉਹਦਾ ਘਰ ਠੀਕ ਠਾਕ ਆ, ਠੀਕ ਆ ਘਰ ਉਹਦਾ।
ਉਹਦਾ ਠੀਕ ਆ? ਤੇ ਉਹ ਅੱਛਾ, ਉਹਦਾ ਠੀਕ ਹੈ ਜਿਹਦੇ ਪੈਸੇ ਪਏ ਨੇ।
ਹਾਂਜੀ, ਉਹਦਾ ਠੀਕ ਆ। ਹਾਂਜੀ, ਉਹਦਾ ਠੀਕ ਆ ਘਰ।
ਚੰਗਾ। ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸਰਜੀਤ ਕੌਰ।
ਕਿਹੜਾ ਪਿੰਡ ਹੈਗਾ ਜੀ ਇਹ?
ਕੋਲੀਆਂ ਚਾਰ ਸੌ ਅਠਾਰਾਂ, ਜ਼ਿਲ੍ਹਾ ਹੁਸ਼ਿਆਰਪੁਰ।
ਇਹ ਕਿਹੜੀ ਜਗ੍ਹਾ ਤੁਸੀਂ ਇਹਨੇ ਤੁਸੀਂ ਕਾਹਦੇ ਵਾਸਤੇ ਇਕੱਠੇ ਹੋਏ ਆ ਅੱਜ ਜੀ?
ਸਾਡੇ ਇਕੱਠੇ ਹੋਏ, ਸਾਡੇ ਪਿੰਡ ਵਿੱਚ ਇੰਨੀ ਹਾਲਾਤ ਮੰਦ- ਮਾੜੀ ਆ ਤੇ ਜਿਹੜੇ ਪਾਣੀ ਨੇ ਡੇਢ ਮਹੀਨਾ ਸਾਡੀ ਮੱਤ ਮਾਰ ਛੱਡੀ ਆ। ਘਰਾਂ ਨੂੰ ਤਰੇੜਾਂ, ਪਾਣੀ, ਨੀਹਾਂ ਬਹਿ ਗਈਆਂ ਤੇ ਕੋਈ ਸੁਣਾਈ ਨਹੀਂ ਕੀਤੀ ਗੌਰਮੈਂਟ ਨੇ, ਨਾ ਕੋਈ ਸਾਡੀ ਫਾਈਲ ਉੱਥੇ ਚੁੱਕੀ, ਨਾ ਕਿਸੇ ਨੂੰ ਮੁਆਵਜ਼ਾ ਮਿਲਿਆ।
ਅਤੇ ਗਵਰਨਮੈਂਟ ਨੇ ਤਾਂ ਬੰਦਿਆਂ ਦੀਆਂ ਡਿਊਟੀਆਂ ਲਾਈਆਂ ਸੀਗੀਆਂ, ਚਾਹੇ ਵੀਡੀਓ ਦਫ਼ਤਰ ਹੋਏ ਤੇ ਚਾਹੇ ਪੀਡਬਲਯੂ, ਕੋਈ ਨਹੀਂ ਪਿੰਡ ਚ ਆਇਆ?
ਦੇਖ ਕੇ ਤੇ ਗਏ ਆ ਗਾੜੀ, ਜਿਹੜੇ ਬੰਦੇ ਕਰਨੇ ਵਾਲੇ ਉਹਨਾਂ ਨੇ ਸਾਡਾ ਭੱਠਾ ਬਾਲ ਦਿੱਤਾ, ਪਿੰਡ ਦੇ ਹੀ ਆ।
ਹਾਂ ਹਾਂ।
ਤੇ ਹੁਣ ਸਾਨੂੰ ਕੁਛ ਨਹੀਂ ਮਿਲਿਆ ਹਾਲੇ ਤੱਕ, ਸਾਡੀਆਂ ਫਾਈਲਾਂ ਅੱਗੇ ਨਹੀਂ ਗਈਆਂ।
ਹੁਣ ਤੁਸੀਂ ਕਾਹਦੇ ਵਾਸਤੇ ਇਕੱਠੇ ਹੋਏ ਹੋ?
ਹੁਣ ਇਸੇ ਵਾਸਤੇ ਸਾਰੇ ਇਕੱਠੇ ਆ ਕਿ ਸਾਨੂੰ ਥੋੜਾ ਬਹੁਤਾ ਜਿੰਨਾ ਵੀ ਮੁਆਵਜ਼ਾ ਮਿਲ ਜਾ ਤਾਂ ਬੜਾ, ਉਹਦੇ ਨਾਲ ਅਸੀਂ ਆਪਣੀਆਂ ਤੇੜਾਂ ਭਰਾ ਲੈਣ ਜਾਂ ਨੀਹਾਂ ਬਹਿ ਗਈਆਂ ਉਹ ਕਰ ਲੈਣ ਸਹੀ।
ਠੀਕ ਹੈ ਜੀ। ਤੁਹਾਡਾ ਕਿਹੜਾ ਪਿੰਡ ਆ?
ਰਾਜਕੁਮਾਰ। ਪਿੰਡ ਕੋਲੀਆਂ ਚਾਰ ਸੌ ਅਠਾਰਾਂ।
ਹਾਂਜੀ, ਕਿੱਧਰ ਅੱਜ?
ਅੱਜ ਆਪਾਂ ਕੋਲੀਆਂ ਚਾਰ ਸੌ ਅਠਾਰਾਂ ਵਿੱਚ ਖੜੇ ਆ। ਸਾਡੇ ਪਿੰਡ ਦੇ ਇੰਨੇ ਹਾਲਾਤ ਮਾੜੇ ਨੇ ਵੀ ਜਿਹੜੀ ਆਪਾਂ ਸੱਠ ਪੈਂਹਠ ਫਾਈਲਾਂ ਇੱਕ ਦਿੱਤੀਆਂ ਸੀ ਪਟਵਾਰੀ ਸਾਹਿਬ ਨੂੰ, ਉਹਨੇ ਸਾਡੀਆਂ ਕਿਸੇ ਦੀ ਸਿਫਾਰਸ਼ ਦੇ ਕਰਕੇ ਫਾਈਲਾਂ ਦੱਬ ਦਿੱਤੀਆਂ। ਉਹ ਨਾਲ ਆਂਦਾ ਪੀਡਬਲਯੂ ਮਹਿਕਮੇ ਦਾ, ਤੇ ਬਾਕੀ ਸਾਰੇ ਪਿੰਡਾਂ ਦੀ ਲਿਸਟ ਸਾਡੇ ਕੋਲ ਪਈ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ। ਕਿਸੇ ਨੂੰ ਇੱਕ ਲੱਖ, ਕਿਸੇ ਨੂੰ ਦੋ ਲੱਖ, ਕਿਸੇ ਨੂੰ ਚਾਲੀ ਹਜ਼ਾਰ ਰੁਪਈਆ, ਇਹ ਸਾਰੇ ਪਿੰਡਾਂ ਦੇ ਆਲੇ ਦੁਆਲੇ ਪੈਸੇ ਪੈ ਚੁੱਕੇ ਨੇ। ਜਿਹੜੇ ਕੋਲੀਆਂ ਚਾਰ ਸੌ ਅਠਾਰਾਂ ਵਿੱਚ ਇੱਕ ਬੰਦੇ ਦੇ ਪੈਸੇ ਪਏ ਗਏ ਨੇ, ਉਹ ਵੀ ਸਿਫਾਰਸ਼ਾਂ ਦੇ ਨਾਲ। ਵੀ ਜਿਹੜੀ ਸੱਠ ਪੈਂਹਠ ਫੈ- ਸੱਠ ਪੈਂਹਠ ਫਾਈਲਾਂ ਪਿੰਡ ਦੀਆਂ ਸੀ, ਉਹ ਸਾਡੇ ਸਰਪੰਚ ਸਾਹਿਬ ਨੇ ਮਤਲਬ ਉੱਥੇ ਮੌਕੇ ਦਿੱਤੀਆਂ ਜਾ ਕੇ ਪਟਵਾਰੀ ਸਾਹਿਬ ਨੂੰ। ਹੁਣ ਪਟਵਾਰੀ ਸਾਹਿਬ ਆਪਣਾ ਪਿੱਛਾ ਛਡਾਉਣ ਵਾਸਤੇ ਪੀਡਬਲਯੂ ਨਾਮ ਲਾ ਰਹੇ ਆ ਵੀ ਮੈਂ ਪੀਡਬਲਯੂ ਮਹਿਕਮੇ ਦਿੱਤੀਆਂ। ਵੀ ਸਭ ਮਿਲੀ ਭੁਗਤੀ ਭਗਤ ਇਹਨਾਂ ਦੀ ਅਫਸਰਾਂ ਦੀ ਹੈ, ਜਿਹੜੇ ਸਾਡੇ ਪਿੰਡ ਦੀ ਫਾਈਲਾਂ ਦਬਾਈਆਂ ਗਈਆਂ ਔਰ ਸਾਡੇ ਪਿੰਡ ਦਾ ਇੰਨਾ ਨੁਕਸਾਨ ਸੀ, ਕਿਸੇ ਪੈਸਾ ਨਹੀਂ ਦਿੱਤਾ ਗਿਆ ਔਰ ਕੋਈ ਇੱਥੇ ਮਹਿਕਮਾ ਨਹੀਂ ਆਇਆ, ਕੋਈ ਆਮ ਜਲਾਸ ਨਹੀਂ ਆਇਆ, ਸਭ ਝੂਠ ਹੈ। ਮੈਂ ਮੌਕੇ ਦੇ ਉੱਤੇ ਮੌਜੂਦ ਹੀ, ਕੋਈ ਅਫਸਰ ਨਹੀਂ ਇੱਥੇ ਆਇਆ, ਅੰਦਰੋਂ ਅੰਦਰ ਹੀ ਆ ਕੇ ਨਾ ਸਾਰਾ ਕੰਮ ਕੀਤਾ ਜੀ।
ਕੀਤਾ ਹਨਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਮਹਿਕਮੇ ਨੂੰ ਵੀ ਤੁਸੀਂ ਸਰਕਾਰ ਨੂੰ ਮੇਰੀ ਬੇਨਤੀ ਆ ਵੀ ਜਿੰਨੇ ਪਿੰਡ 'ਚ ਸਾਡਾ ਨੁਕਸਾਨ ਹੋਇਆ ਕੋਲੀਆਂ ਚਾਰ ਸੌ ਅਠਾਰਾਂ ਦੇ ਵਿੱਚ, ਦਰਿਆ ਦਾ ਕੰਢਾ ਲੱਗਦਾ ਸਾਨੂੰ, ਠੀਕ ਹੈ, ਸਾਡੇ ਪਿੰਡ ਦੇ ਜਿਹੜੀ ਸਾਡੀ ਫਾਈਲਾਂ ਮੈਂ ਜਿੰਨੇ ਵੀ ਦੱਬੀਆਂ, ਚਾਹੇ ਉਹ ਪੀਡਬਲਯੂ ਮਹਿਕਮਾ ਹੈ, ਚਾਹੇ ਉਹ ਪਟਵਾਰੀ ਹੈ, ਚਾਹੇ ਕੋਈ ਵੀ ਹੈਗਾ, ਉਹ ਸਾਡੀਆਂ ਸਾਹਮਣੇ ਫਾਈਲਾਂ ਲਿਆਤੀ ਜਾਣ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਕੋਲੀਆਂ ਚਾਰ ਸੌ ਅਠਾਰਾਂ, ਮੌਜੂਦਾ ਸਰਪੰਚ ਡੇਵਿਡ ਮਸੀਹ। ਹਾਂਜੀ, ਇੱਥੇ ਜੀ ਡੇਢ ਮਹੀਨਾ ਪਾਣੀ ਪੂਰਾ ਘਿਰਿਆ ਰਿਹਾ ਪਿੰਡ, ਦੋਨੇ ਬੰਨੇ ਪਾਣੀ ਲੱਗਦੇ ਹਨ, ਇੱਧਰ ਵੀ ਦਰਿਆ ਤੇ ਇੱਧਰ ਵੀ ਦਰਿਆ, ਤੇ ਲਾਗੇ ਲਾਗੇ ਸਾਰੇ ਪਿੰਡਾਂ 'ਚ ਪਾਸ ਹੋ ਚੁੱਕੇ ਨੇ ਲੋਕਾਂ ਦੇ ਮਕਾਨ। ਪੰਘਾਲੇ ਤੱਕ, ਪੰਘਾਲੇ ਪਾਣੀ ਵੀ ਨਹੀਂ ਆਇਆ। ਸਾਡਾ ਪਿੰਡ ਡੇਢ ਮਹੀਨਾ ਡੁੱਬਿਆ ਰਿਹਾ ਪਾਣੀ 'ਚ। ਇੱਥੇ ਕੋਈ ਮੁਆਵਜ਼ਾ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ। ਬਾਕੀ ਅਧਿਕਾਰੀ ਆਂਦੇ ਸੀ ਬਾਹਰੋਂ ਬਾਹਰ, ਮੇਰੇ ਕੋਲ ਕੋਈ ਨਹੀਂ ਵੜਿਆ ਜੀ। ਕੋਈ ਵੀ ਅਧਿਕਾਰੀ ਆਇਆ, ਮੇਰੇ ਘਰ ਕੋਈ ਨਹੀਂ ਆਇਆ। ਜੇ ਆਇਆ ਤੇ ਬਸ ਆਪਣੇ ਇਹੀ ਨੰਬਰ ਨੰਬਰ ਬਣਾ ਕੇ ਚਲ ਗਏ ਆ।
ਕੋਈ ਪੈਸਾ ਨਹੀਂ ਮਿਲਿਆ। ਜ- ਮੇਰੀਆਂ ਸਿਆਸੀ ਫਾਈਲਾਂ ਫਾਈਲਾਂ ਸੀ ਜੀ, ਸਿਆਸੀ ਫਾਈਲਾਂ ਵਿੱਚੋਂ ਇੱਕ ਫਾਈਲ ਪਾਸ ਹੋਈ ਆ।
ਪਿੰਡ ਦੀ ਜਿਹੜੀ ਇਹ ਕੋਲੀਆਂ ਪਿੰਡ ਦੀ ਛਿਆਸੀ ਫਾਈਲਾਂ ਹੈਗੀਆਂ।
ਹਾਂ। ਹਾਂਜੀ, ਸਿਆਸੀ ਫਾਈਲਾਂ ਸੀ ਜੀ।
ਉਹ ਵੀ ਚੌਂਕੀਦਾਰ ਦੀ।
ਹਾਂਜੀ।
ਤੇ ਤੇ ਇੱਕ ਫਾਈਲ ਪਾਸ ਹੋਈ ਆ ਜੀ, ਬਾਕੀ ਸਾਰੀਆਂ ਫਾਈਲਾਂ ਦੱਬੀਆਂ ਗਈਆਂ।
ਹੂੰ।
ਅਸੀਂ ਗਏ ਵੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੇ। ਤੇ ਸਾਰੇ ਅਧਿਕਾਰੀ, ਸਾਰੇ ਐਮਐਲਏ ਵੀ ਆਏ ਆ, ਸਾਰਿਆਂ ਨੂੰ ਪਤਾ, ਸਾਰਿਆਂ ਦੇ ਧਿਆਨ ਵਿੱਚ ਹੈਗਾ ਵੀ ਇਹ ਪਾਣੀ ਡੁੱਬ- ਅਹ ਪਾਣੀ ਵਿੱਚ ਡੁੱਬਿਆ ਪਿਆ ਸੀ ਪਿੰਡ। ਪਰ ਡੀਸੀ ਮੈਡਮ ਵੀ ਆਈ, ਐਮਐਲਏ ਵੀ ਆਏ, ਸਾਰੇ ਆਏ, ਪਰ ਸਾਰਿਆਂ ਨੂੰ ਪਤਾ ਵੀ ਸਾਰਿਆਂ ਦੇ ਧਿਆਨ 'ਚ ਆ ਵੀ ਪਾਣੀ 'ਚ ਰਿਹਾ ਪਿੰਡ, ਪਰ ਫਿਰ ਵੀ ਇਹ ਫਾਈਲਾਂ ਦਬੋਈਆਂ ਗਈਆਂ, ਕੋਈ ਇਹ ਇਹਨਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਹੁਣ ਅਸੀਂ ਇਹ ਕਹਿੰਦੇ ਆ ਜੀ, ਮੇਰੇ ਪਿੰਡ 'ਚ ਬਹੁਤ ਆਪਣੇ ਗਰੀਬ ਬੰਦੇ ਆ, ਕਿਉਂਕਿ ਹਰ ਸਾਲ ਦੇ ਸਾਲ ਪਾਣੀ ਆ ਜਾਂਦਾ, ਇਹ ਉ- ਉੱਠ ਹੀ ਨਹੀਂ ਹੁੰਦਾ ਇਹਨਾਂ ਕੋ। ਜੇ ਥੋੜਾ ਜਿਹਾ ਬਣਾਉਂਦੇ ਆ ਤਾਂ ਫਿਰ ਪਾਣੀ ਆ ਜਾਂਦਾ, ਫਿਰ ਦੱਬੇ ਜਾਂਦੇ ਆ। ਤੇ ਦਿਹਾੜੀਦਾਰ ਬੰਦੇ, ਮਜ਼ਦੂਰ ਬੰਦੇ ਸਾਰੇ, ਜੇ ਵਿੱਚ ਕੋਈ ਹੈਗੇ ਪੰਜ ਸੱਤ ਦਸ ਘਰ, ਤੇ ਉਹਨਾਂ ਦੇ ਵੀ ਹਾਲਾਤ ਮਾੜੇ ਹੀ ਆ ਜੀ। ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਕੋਈ ਪੈਸਾ ਨਹੀਂ ਮਿਲਿਆ, ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਬੰਦਾ ਨਹੀਂ ਆਇਆ ਹੁਣ ਕੋਈ ਨਹੀਂ, ਬਸ ਸਾਰੇ ਨੰਬਰ ਨੰਬਰ ਬਣਾ ਕੇ ਚਲ ਗਏ ਆਪਣੇ। ਤੇ ਮੈਂ ਚਾਹੁੰਦਾ ਇਹੀ ਸਰਕਾਰ ਕੋਲ ਮੰਗ ਕਰਦਾ ਜੀ, ਕਿਉਂਕਿ ਮਜ਼ਦੂਰ ਬੰਦੇ ਆ, ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਘਰਾਂ ਕਈਆਂ ਦੇ ਘਰ ਬਹਿ ਗਏ, ਕਈਆਂ ਦੇ ਢਹਿ ਗਏ ਆ, ਤੇ ਬਹੁਤ ਹਾਲਾਤ ਮਾੜੇ ਆ। ਇਹਨਾਂ ਨੂੰ ਕੁਛ ਤੇ ਕੁਛ ਇਹਨਾਂ ਦਾ ਸੋਚਿਆ ਜਾਵੇ। ਤੇ ਇਹ ਪਿੰਡ ਦਾ ਜੀ ਨਾਂ ਨਹੀਂ ਲੈ ਕੇ ਆਉਂਦੇ ਕੋਈ ਵੀ, ਕੋਲੀਆਂ ਦਾ ਲਿਆ ਕੇ ਨਹੀਂ, ਜਦੋਂ ਵੋਟਾਂ ਆਉਂਦੀਆਂ ਸਾਰੇ ਆਉਂਦੇ ਆ। ਤੇ ਹੁਣ ਵੀ ਸਾਰੇ ਪਿੰਡਾਂ 'ਚ ਪਾਸ ਹੋਏ ਪੈਸੇ ਪੰਚਾਇਤਾਂ ਨੂੰ, ਪਰ ਸਾਡੇ ਪਿੰਡ ਦਾ ਫਿਰ ਵੀ ਨਾਂ ਨਹੀਂ ਆਇਆ। ਤੇ ਮੈਂ ਇਹੀ ਗੱਲ ਕਰਨਾ ਕਿ ਆਪਣੇ ਪਿੰਡ ਦਾ ਕੁਛ ਸੋਚਿਆ ਜਾਵੇ, ਕੋਲੀਆਂ ਚਾਰ ਸੌ ਅਠਾਰਾਂ ਦਾ, ਤੇ ਇਹ ਧਿਆਨ 'ਚ ਲਿਆਂਦਾ ਜਾਵੇ।
ਧੰਨਵਾਦ।
ਧੰਨਵਾਦ।
ਨਾ ਆਪਣਾ?
ਸੋਮਾ।
ਕਿਹੜਾ ਪਿੰਡ ਹੈ?
ਕੋਲੀਆਂ।
ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਭਾਜੀ। ਸਾਡੇ ਪਿੰਡ 'ਚ ਮੈਂ ਮੈਂ ਬੇਨਤੀ ਕਰਦੀ ਹਾਂ ਵੀ ਸਾਡੇ ਪਿੰਡ ਨੂੰ ਬਾਹਰ ਮਰਲੇ ਵੀ ਮਿਲੇ ਜਾਣ। ਅਸੀਂ ਬਹੁਤ ਤੰਗ ਵਾਂ, ਥੋੜਾ ਥੋੜਾ ਥਾਂ ਵਾਂ ਸਾਡਾ, ਤੇ ਘ- ਅੰਦਰਾਂ 'ਚ ਸਾਡੇ ਘਾਲੇ ਪਏ ਆ, ਕਹਿੰਦੇ ਇੱਥੇ ਕੁਛ ਨਹੀਂ ਹੋਇਆ। ਤੇ ਹੋਰ ਸਾਡੀ ਮਦਦ ਬਾਹਰੋਂ ਜਿਹੜੇ ਕਰਨ ਆਉਂਦੇ ਉਹ ਵੀ ਨਹੀਂ ਸਾਡੀ ਸੁਣਦੇ, ਉਹ ਵੀ ਮਦਦ ਨਹੀਂ ਕਰਨ ਦਿੰਦੇ। ਤੇ ਹੋਰ ਮੈਂ ਇਹ
ਜੇ ਕੋਈ ਬਾਹਰੋਂ ਆਉਂਦਾ ਮਦਦ ਕਰਨ ਵਾਸਤੇ ਤੇ ਪਿੰਡ ਵਾਲੇ ਕਹਿੰਦੇ ਨਹੀਂ ਕਰਨੀ?
ਨਹੀਂ ਕਰਨੀ।
ਕਿਉਂ?
ਆ ਵਿਧਵਾ ਜਨਾਨੀਆਂ ਦੇ ਪੈਸੇ ਆ ਦੇਣ ਨਹੀਂ ਦਿੱਤੇ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ, ਨਹੀਂ ਦੇਣੇ?
ਕਹਿੰਦੇ ਨਹੀਂ ਦੇਣੇ। ਇਹਨਾਂ ਦੇ ਬੱਚੇ ਕਮਾਉਂਦੇ, ਬੱਚੇ ਆਪਣੇ ਆਪਣੇ ਥਾਈਂ ਬੱਚੇ ਦਿੰਦੇ ਆ ਮਾਵਾਂ ਨੂੰ। ਤੇ ਇਹਨਾਂ ਨੇ ਇਹ ਸਾਡੇ ਨਾਲ ਕੰਮ ਕੀਤਾ ਵਾ ਵੀ ਇਹ ਦਜਾ ਕੇ ਜਿਹੀ ਖੋ- ਖਾ- ਸਮਝਦੇ ਆ ਵੀ ਜ- ਦੂਜ ਪਾਉਂਦੇ ਆ, ਹੋਰ ਸਾਨੂੰ ਇਹ ਅੱਗੇ ਵਧਣ ਨਹੀਂ ਦਿੰਦੇ। ਤੇ ਜੇ ਸਾਡੇ ਜ- ਜੇ ਕੋਈ ਅੱਗੇ ਵੱਧਦਾ ਵੀ ਉਹਨਾਂ ਨੂੰ ਕਹਿੰਦੇ ਇਹ ਬੇਵਕੂਫ ਆ, ਇਹ ਹੈ ਨਹੀਂ ਚੰਗਾ ਬੰਦਾ। ਲੋਕਾਂ ਦੇ ਮੁੰਡਿਆਂ ਨੂੰ ਗੱਲਾਂ ਕਰਦੇ ਆ, ਸਾਰੇ ਸਾਰਿਆਂ ਨੂੰ ਗੱਲਾਂ ਕਰਦੇ ਆ। ਫਿਰ ਘਰ 'ਚ ਜੇ ਸਾਡੇ ਵੀ ਜੇ ਬੱਚੇ ਖਾਂਦੇ ਪੀਂਦੇ ਆ, ਉਹ ਇਹਨਾਂ ਦੇ ਘਰੋਂ ਤਾਂ ਥੋੜੀ ਖਾਂਦੇ ਆ।
ਹੁਣ ਕੀ ਕਹਿਣਾ ਚਾਹੁੰਦੇ?
ਹੁਣ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕਰੋ, ਗਰੀਬ ਬੰਦਿਆਂ ਦੀ ਮਦਦ ਕਰਨੀ ਚਾਹੀਦੀ। ਸਾਡੇ ਅੰਦਰ ਹੀ ਕਾਲੇ ਪਏ ਆ, ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ।
ਰਜਿੰਦਰ ਕੁਮਾਰ ਜੀ।
ਤੇ ਅੱਜ ਪਿੰਡ ਵਾਲੇ ਇਕੱਠੇ ਹੋਏ ਸਾਰੇ, ਕੀ ਚੱਕਿਆ ਹੈ, ਕੀ ਇਹ ਮਾਮਲਾ ਸਾਰਾ ਜੀ?
ਜੀ। ਸਰ, ਡੇਢ ਦੋ ਮਹੀਨੇ ਪਾਣੀ ਰਿਹਾ ਪਿੰਡ 'ਚ ਤੇ ਮਤਲਬ ਤਕਰੀਬਨ ਸਾਰੇ ਪਿੰਡ ਦੀ ਹਾਲਤ ਮਾੜੀ ਹੈ ਜੀ। ਕੋਈ ਪੰਜ ਸੱਤ ਘਰ ਹੋਣਗੇ ਜਿਨ੍ਹਾਂ ਦੇ ਘਰ ਪਾਣੀ ਨਹੀਂ ਵੜਿਆ, ਬਾਕੀ ਤਕਰੀਬਨ ਸਾਰਿਆਂ ਦੇ ਘਰ ਪਾਣੀ ਸੀਗਾ। ਕਿਉਂ ਇੱਥੇ ਪੱਤਰਕਾਰਾਂ ਨੇ ਵੀ ਸਾਰਾ ਆ ਕੇ ਮੌਕੇ ਤੇ ਮਤਲਬ ਵੇਖਿਆ ਆ ਕੇ। ਮੇਰੇ ਖੁਦ ਘਰ ਦੇ ਅੱਗੇ ਚਾਰ ਚਾਰ ਫੁੱਟ ਪਾਣੀ ਸੀ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਜਾ ਕੇ
ਜਿਹੜੇ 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 ਲੋਕਾਂ ਦੇ ਪਾਣੀ ਆਉਣ ਦੇ ਨਾਲ ਜਿਨ੍ਹਾਂ ਮਕਾਨ ਢੱਠੇ ਆ ਤੇ ਕੀ ਉਹਨਾਂ ਨੂੰ ਕੁਝ ਮਿਲਿਆ ਮੁਆਵਜ਼ਾ?
ਹਾਂਜੀ। ਕੁਛ ਨਹੀਂ ਮਿਲਿਆ ਜੀ।
ਹਾਂ।
ਕੁਛ ਨਹੀਂ ਮਿਲਿਆ ਸਾਹਿਬ ਉਹਨਾਂ ਨੂੰ, ਨਹੀਂ ਜੀ।
ਕਿਉਂ ਨਹੀਂ ਮਿਲਿਆ? ਕੋਈ ਆਇਆ ਨਹੀਂ ਚੈੱਕ ਕਰਨ ਜਾਂ ਕਿਤੇ?
ਸਰ, ਕੋਈ ਨਹੀਂ ਚੈੱਕ ਕਰਨ ਆਇਆ।
ਤੇ ਫਾਰਮ ਭਰ ਕੇ ਲੈ ਗਏ ਆ?
ਫਾਰਮ ਭਰ ਕੇ ਦਿੱਤੇ ਆ ਜੀ ਇੱਥੋਂ ਪਿੰਡ ਦਿਆਂ ਨੂੰ, ਤੇ ਉਹ ਫਾਰਮ ਚੱਲ ਗਏ ਜੀ ਮੁਕੇਰੀਆਂ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਤੋਂ ਅੱਗੇ ਕੁਛ ਨਹੀਂ ਜੀ, ਜ਼ੀਰੋ।
ਅੱਛਾ ਜੀ।
ਹਾਂਜੀ।
ਕੋਈ ਨਹੀਂ ਆਇਆ?
ਨਹੀਂ ਜੀ।
ਹੁਣ ਕੀ ਕਹਿਣਾ ਚਾਹੁੰਦੇ?
ਹੁਣ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਸਰ, ਮਤਲਬ ਬਾਕੀ ਜਿੱਦਾਂ ਮਤਾਬਰ ਨੂੰ ਮਿਲੇ ਪੈਸੇ, ਮਿਆਣੀ ਨੂੰ ਮਿਲੇ ਆ, ਮੋਤਲਾ ਨੂੰ ਮਿਲੇ ਆ, ਹਲੇੜ ਨੂੰ ਮਿਲ ਗਏ ਆ, ਇਸ ਪਿੰਡ ਦੇ ਨੂੰ ਮਿਲਣੇ ਵੀ ਆਪਣਾ ਵਿਚਾਰੇ ਆਪ ਸਿੱਧਾ ਕਰਨ ਘਰ ਬਾਰ ਆਪਣਾ।